ਮਾੜੇ ਦਿਨਾਂ ਨੂੰ ਬਦਲ ਦੇਣ ਵਾਲੀ ਸਵੇਰ ਦੀ ਪ੍ਰਾਥਨਾ। ਆਓ ਪ੍ਰਾਰਥਨਾ ਵਿੱਚ ਆਪਣੀਆਂ ਅੱਖਾਂ ਬੰਦ ਕਰੀਏ ਤੇ ਪਰਮੇਸ਼ਵਰ ਅੱਜ ਤੁਹਾਡੇ ਦਿਨਾਂ ਨੂੰ ਬਦਲਣ ਦੀ ਸਮਰੱਥਾ ਰੱਖਦਾ, ਤੁਹਾਡੇ ਮਾੜੇ ਸਮਿਆਂ ਨੂੰ ਬਦਲਣ ਦੀ ਸਮਰੱਥਾ ਰੱਖਦਾ। ਇਸ ਲਈ ਆਓ ਪ੍ਰਾਰਥਨਾ ਵਿੱਚ ਚੱਲੀਏ। ਸਰਵਸ਼ਕਤੀਮਾਨ ਪਰਮੇਸ਼ਵਰ, ਦਇਆ ਦੇ ਸਾਗਰ, ਕਿਰਪਾ ਦੇ ਧਨੀ, ਧਰਤੀ ਅਤੇ ਆਕਾਸ਼ ਦੇ ਮਾਲਕ, ਸਾਰੀ ਦੁਨੀਆ ਦੇ ਪਰਮੇਸ਼ਵਰ, ਅਸੀਂ ਧੰਨਵਾਦ ਕਰਦੇ ਹਾਂ। ਮੇਰੇ ਪਰਮੇਸ਼ਵਰ ਪਿਤਾ, ਮੈਂ ਖਾਸ ਕਰਕੇ ਪ੍ਰਾਰਥਨਾ ਕਰਦਾ ਹਾਂ ਉਹਨਾਂ ਬੱਚਿਆਂ ਵਾਸਤੇ ਜਿਹੜੇ ਇਸ ਸਮੇਂ ਦੁੱਖਾਂ ਵਿੱਚ ਹੈ, ਜਿਹੜੇ ਬਿਮਾਰੀਆਂ ਵਿੱਚ ਨੇ, ਜਿਹੜੇ ਅਲੱਗ-ਅਲੱਗ ਪਰੇਸ਼ਾਨੀਆਂ ਵਿੱਚ ਹੈ। ਪ੍ਰਭੂ ਜੀ, ਉਹਨਾਂ ਨੂੰ ਉਹਨਾਂ ਬਿਮਾਰੀਆਂ ਤੋਂ ਚੰਗਾ ਕਰੋ, ਦੁੱਖਾਂ ਤੋਂ ਛੁਟਕਾਰਾ ਬਖਸ਼ੋ। ਇਹਨਾਂ ਦੇ ਘਰਾਂ ਵਿੱਚੋਂ ਹਰ ਰੋਗ ਮਾਂਦਗੀਆਂ ਤੁਹਾਡੇ ਪਵਿੱਤਰ ਨਾਮ ਵਿੱਚ ਖਤਮ ਹੋ ਜਾਣ। ਮੇਰੇ ਅਤਿ ਮਹਾਨ ਪਰਮੇਸ਼ਵਰ, ਦਇਆ ਦੇ ਸਾਗਰ, ਕਿਰਪਾ ਦੇ ਧਨੀ ਪ੍ਰਭੂ ਯੀਸ਼ੂ ਨਾਸਰੀ, ਧੰਨਵਾਦ ਕਰਦੇ ਹਾਂ। ਸਾਡੇ ਅਬਦੀ ਪਿਤਾ, ਸਾਡੇ ਜਲਾਲੀ ਪਰਮੇਸ਼ਵਰ, ਤੁਹਾਡਾ ਪਵਿੱਤਰ ਨਾਮ ਮੁਬਾਰਕ ਹੋਵੇ। ਤੁਸੀਂ ਸੱਚਮੁੱਚ ਬਹੁਤ ਵੱਡੇ ਵੱਡੇ ਕੰਮ ਕਰਨ ਵਾਲੇ ਪਰਮੇਸ਼ਵਰ ਹੋ। ਹੇ ਪ੍ਰਭੂ, ਤੁਹਾਡੀ ਦਇਆ ਸਦਾ ਤੋਂ ਸਦਾ ਤੀਕਰ ਬਣੀ ਰਵੇ। ਤੁਸੀਂ ਸਦਾ ਤੋਂ ਸਦਾ ਤੀਕਰ ਕਿਰਪਾ ਕਰੋ, ਤੁਸੀਂ ਰਹਿਮ ਕਰੋ, ਤਰਸ ਕਰੋ। ਅਤਿ ਮਹਾਨ ਪਰਮੇਸ਼ਰ, ਅਸੀਂ ਤੁਹਾਡੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਆਪਣੀ ਦਇਆ ਹਰ ਇੱਕ ਜੀਵਨ ਵਿੱਚ ਪ੍ਰਗਟ ਕਰੋ, ਆਪਣਾ ਰਹਿਮ ਅਤੇ ਤਰਸ ਕਰੋ। ਮੇਰੇ ਮੁਕਤੀ ਦਾਤਾ ਪਰਮੇਸ਼ਵਰ ਪਿਤਾ, ਜ਼ਿੰਦਗੀਆਂ ਨੂੰ ਬਦਲ ਦੇਣ ਵਾਲੇ ਪਰਮੇਸ਼ਵਰ, ਜੀਵਨਾਂ ਨੂੰ ਬਦਲ ਦੇਣ ਵਾਲੇ ਪਰਮੇਸ਼ਵਰ, ਅਸੀਂ ਧੰਨਵਾਦ, ਤੁਹਾਡੀ ਵਡਿਆਈ ਕਰਦੇ ਹਾਂ। ਹੇ ਪ੍ਰਭੂ, ਮਹਿਮਾ ਦੇ ਯੋਗ, ਵਡਿਆਈਆਂ ਦੇ ਯੋਗ ਪ੍ਰਭੂ, ਧੰਨਵਾਦ। ਸਾਡੇ ਸਿਰਜਣਹਾਰ, ਸਾਡੇ ਪਾਲਣਹਾਰ, ਸਾਡੇ ਸਰਵ ਸ੍ਰੇਸ਼ਟ ਪਿਤਾ ਪਰਮੇਸ਼ਵਰ, ਧੰਨਵਾਦ ਕਰਦੇ ਹਾਂ। ਪਵਿੱਤਰ ਆਤਮਾ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਮੇਰੇ ਮੁਕਤੀ ਦਾਤਾ, ਮੇਰੇ ਸਿਰਜਣਹਾਰ ਪਰਮੇਸ਼ਵਰ, ਮੈਂ ਤੁਹਾਡੇ ਨਾਮ ਦਾ ਧੰਨਵਾਦ ਕਰਦਾ ਹਾਂ। ਪ੍ਰਭੂ ਯਿਸ਼ੂ ਮਸੀਹ, ਆਦਿ ਤੋਂ ਲੈ ਕੇ ਅੰਤ ਤੀਕਰ ਰਹਿਣ ਵਾਲੇ ਸਾਡੇ ਪ੍ਰਭੂ ਪਿਤਾ, ਅਸੀਂ ਤੁਹਾਡੀ ਵਡਿਆਈ ਕਰਦੇ ਹਾਂ। ਹੇ ਪ੍ਰਭੂ ਜੀਵਨ ਦਾਤਾ, ਜ਼ਿੰਦਗੀ ਦੇਣ ਵਾਲੇ ਪ੍ਰਭੂ, ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਹਾਂ। ਪ੍ਰਭੂ ਜੀ, ਸਦਾ ਸਦਾ ਤੀਕਰ ਕਿਰਪਾ ਕਰੋ, ਮਾੜੇ ਦਿਨਾਂ ਨੂੰ ਬਦਲ ਦਿਓ, ਗਰੀਬੀ ਦੇ ਦਿਨ ਬਦਲ ਜਾਣ। ਮੇਰੇ ਪ੍ਰਭੂ ਯੀਸ਼ੂ, ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡੀ ਵਡਿਆਈ ਕਰਦੇ ਹਾਂ, ਤੁਹਾਡੀ ਮਹਿਮਾ ਕਰਦੇ ਹਾਂ। ਜ਼ਮੀਨ ਅਸਮਾਨ ਦੇ ਬਣਾਉਣ ਵਾਲੇ, ਧਰਤੀ ਆਕਾਸ਼ ਦੇ ਰਚਣ ਵਾਲੇ, ਸਾਰੀ ਦੁਨੀਆ ਉੱਤੇ ਕਿਰਪਾ ਕਰਨ ਵਾਲੇ, ਅਸੀਂ ਧੰਨਵਾਦ ਕਰਦੇ ਹਾਂ ਪ੍ਰਭੂ। ਹੇ ਪ੍ਰਭੂ, ਆਦਿ ਤੋਂ ਅੰਤ ਤੀਕਰ ਰਹਿਣ ਵਾਲੇ ਪ੍ਰਭੂ, ਇਹਨਾਂ ਜ਼ਿੰਦਗੀਆਂ ਨੂੰ ਬਦਲ ਦਿਓ, ਇਹਨਾਂ ਜੀਵਨਾਂ ਨੂੰ ਬਦਲ ਦਿਓ, ਇਹਨਾਂ ਜੀਵਨਾਂ ਵਿੱਚ ਤੁਹਾਡੀ ਬਰਕਤ ਆਵੇ, ਇਹਨਾਂ ਜੀਵਨਾਂ ਵਿੱਚ ਤੁਹਾਡੀ ਬਰਕਤ ਆਵੇ, ਇਹਨਾਂ ਜੀਵਨਾਂ ਵਿੱਚ ਤੁਹਾਡੀ ਬਰਕਤ ਆਵੇ। ਮੇਰੇ ਪ੍ਰਭੂ, ਤੁਹਾਡੀ ਸ਼ਾਂਤੀ, ਤੁਹਾਡੀ ਕਿਰਪਾ, ਤੁਹਾਡੀ ਦਇਆ ਇਹਨਾਂ ਬੱਚਿਆਂ ਦੇ ਨਾਲ ਹੋਵੇ। ਮੇਰੇ ਪ੍ਰਭੂ ਜੀ, ਆਪਣੀ ਕਿਰਪਾ ਦੇ ਨਾਲ ਭਰੋ, ਆਪਣੀ ਦਇਆ ਦੇ ਨਾਲ ਭਰ ਦਿਓ ਪ੍ਰਭੂ ਜੀ। ਰਹਿਮ ਕਰੋ, ਤਰਸ ਕਰੋ ਮੇਰੇ ਪਿਤਾ। ਇਹ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ।